ਮਤਲਬ ਆਨਲਾਈਨ ਡਿਲੀਵਰੀ ਵੀ ਹੈਗੀ ਹੈ?
ਹਾਂਜੀ।
ਮਾਰਕੀਟ ਦੇ ਵਿੱਚ?
ਉਹ ਮੂਹਰੇ ਮੋਟਰਸਾਈਕਲ ਵਿੱਚ ਖੜਾ ਹੋਇਆ ਬਾਈ।
ਹਾਂ, ਮੋਟਰਸਾਈਕਲ ਵੀ ਦਵਾਂਗੇ ਆਪਾਂ।
ਉਹਦੇ ਹਾਂ, ਸਾਰਾ ਵਿੱਚ ਡਿੱਗੀ ਲੱਗੀ ਹੋਈ ਆ, A to Z ਮੰਨ ਲਓ ਕੰਮ ਕੰਪਲੀਟ ਆ।
ਤੇ ਜਿਹੜੇ ਨੰਬਰ ਤੇ ਤੁਹਾਡੇ ਸੰਪਰਕ ਸੱਜਣ ਕਰਦੇ ਸੀ, ਆਰਡਰ ਕਰਦੇ ਸੀ, ਫਿਰ ਉਹ ਨੰਬਰ ਵੀ ਨਾਲ ਦੋਗੇ?
ਹਾਂਜੀ, ਹਾਂਜੀ, ਉਹ ਨੰਬਰ ਵੀ 00043, ਉਹ ਵੀ ਵਿੱਚ ਹੀ ਆ ਬਾਈ।
00043।
ਹਾਂਜੀ।
ਓਕੇ। ਤੇ ਬਈ ਮੈਨੂੰ ਇਹ ਦੱਸਿਓ, ਹੁਣ ਬਹੁਤ ਸੱਜਣ ਜਿਹੜੇ ਵੀਡੀਓ ਵੇਖ ਰਹੇ ਆ, ਉਹਨਾਂ ਦੇ ਦਿਲ ਦੇ ਵਿੱਚ ਹੋਣਾ ਵੀ ਅਸੀਂ ਚੱਲਦਾ ਕੰਮ ਸਾਂਭ ਲਈਏ।
ਹਾਂਜੀ।
ਵੀ ਪਰ ਹੁਣ ਐਸਾ ਨਾ ਕੋਈ ਰੇਟ ਦੇ ਕੇ ਜਾਇਓ, ਸੱਜਣ ਤੁਹਾਨੂੰ ਇਹ ਕਹਿਣ ਵੀ ਯਾਰ ਅਸੀਂ ਹਿੱਸਾ ਦੇਣ, ਗੱਲ ਤੇ ਇਹ ਆ, ਕਿਉਂਕਿ ਤੁਸੀਂ ਨੇ ਤਾਂ ਸਾਡੇ ਹੀ ਜਾਣਾ ਬਾਈ।
ਹਾਂ, ਸਹੀ ਗੱਲ ਆ ਬਾਈ।
ਹਨਾ?
ਹਾਂਜੀ।
ਵੀ ਕੋਈ ਜਾਇਜ਼ ਜਿਹਾ ਰੇਟ ਰੱਖਿਓ ਵੀ ਕੋਈ ਵੀ ਭੈਣ ਭਰਾ ਕੇ ਇਹਨੂੰ ਸਾਂਭ ਲੇ।
ਬਸ ਰੇਟ ਹਾਂਜੀ।
ਇਹ ਚੱਲਦਾ ਹੀ ਰਹੇ ਜੀ। ਤੁਹਾਡਾ ਵੀ ਮੋਹ ਬਣਿਆ ਰਹੇ ਵੀ ਯਾਰ ਆਪਣਾ ਕੈਫੇ ਅੱਜ ਕੱਲ੍ਹ ਚੱਲ ਰਿਹਾ।
ਰੇਟ ਤਾਂ ਬਈ ਆਪਾਂ ਤੀਜਾ ਹਿੱਸਾ ਕਰਤਾ ਯਾਰ।
ਤੀਸਰਾ ਹਿੱਸਾ
ਉਹ ਵੀ ਸਾਡੀ ਮਜਬੂਰੀ ਆ ਮੰਨ ਲਓ ਥੋੜੀ ਜਿਹੀ, ਹਨਾ।
ਕਿੰਨੇ ਜਾਣੇ ਬੈਠ ਸਕਦੇ ਆ ਇਹਦੇ ਵਿੱਚ?
ਇੱਥੇ ਬਈ ਆਪਣੀ ਜੇ ਪੂਰੀ ਟੋਟਲ ਸੀਟਿੰਗ ਵੇਖੀਏ, 30 ਤੋਂ 35 ਜਣਿਆਂ ਦੀ ਸੀਟਿੰਗ ਆਰਾਮ ਨਾਲ ਹੈਗੀ ਆ।
ਹਾਂਜੀ, 30 ਤੋਂ 35 ਦੇ ਇੱਥੇ ਸੈੱਟ ਆ ਜਾਂਦੇ ਆ।
ਹਾਂਜੀ। ਹਾਂਜੀ।
ਓਕੇ। ਯਾਰ ਐਵੇਂ ਕਹਿੰਦੀ ਗੱਲਬਾਤ ਬਾਈ ਤੁਸੀਂ ਬੜੀ ਘੈਂਟ ਕੀਤੀ ਹੈ ਨਾ।
ਹਾਂਜੀ।
ਤੇ ਆਹ ਤੇ ਇੱਧਰ ਆ ਬੱਲਬ ਵਗੈਰਾ ਲਾ ਕੇ ਆਹ ਡੈਕੋਰੇਸ਼ਨ ਦੇਖੋ ਕਿੰਨੀ ਘੈਂਟ ਲੱਗ ਰਹੀ ਹੈ।
ਹਾਂਜੀ ਹਾਂਜੀ ਬਾਈ। ਆਹ ਡੀਪ ਫ੍ਰੀਜ਼ਰ ਆ ਗਿਆ, ਇਹਦੇ ਨਾਲ ਦਾ ਇੱਕ ਡੀਪ ਫ੍ਰਿਜ ਉੱਪਰ ਪਿਆ ਹੋਇਆ ਬਾਈ।
ਅੱਛਾ, ਇਹਦੇ ਨਾਲ ਦਾ ਉਹ ਵੀ ਆਪਾਂ ਵਿੱਚ ਹੀ ਦਵਾਂਗੇ?
ਵਿੱਚ ਹੀ, ਵਿੱਚ ਹੀ ਬਾਈ ਯਾਰ।
ਓਕੇ। ਤੇ ਇਹ ਆ ਗਈ ਆਪਣੇ ਉਹਦੀ ਪੀਜ਼ਾ ਮਸ਼ੀਨ।
ਇੱਥੇ ਵੀ ਸੀਟਿੰਗ ਆਪਣੀ 10-12 ਜਣਿਆਂ ਦੀ ਮੰਨ ਲਓ ਸੀਟਿੰਗ ਹੋ ਜਾਂਦੀ ਵਧੀਆ।
ਓਕੇ। ਠੀਕ ਹੈ, ਜਿਵੇਂ ਜੋੜੇ ਬੈਠਦੇ ਆ ਕਪਲ।
ਹਾਂਜੀ ਹਾਂਜੀ ਹਾਂਜੀ, ਕਪਲ।
ਫੈਮਿਲੀ ਨਾਲ ਬੈਠ ਸਕਦਾ ਬੰਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੱਲੇ ਕੱਲੇ ਚ ਪੱਖੀ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਕੰਮ ਉਸਤਾਦ ਤੁਹਾਡਾ ਬਹੁਤ ਘੈਂਟ ਆ ਮਹਾਰਾਜ।
ਹਾਂਜੀ।
ਮਿੱਤਰੋ, ਅੱਜ ਨਾ ਤੁਹਾਡੇ ਵਾਸਤੇ ਮੈਂ ਬੜੀ ਘੈਂਟ ਵੀਡੀਓ ਲੈ ਕੇ ਆਇਆ, ਬਹੁਤ ਸਪੈਸ਼ਲ ਵੀਡੀਓ ਲੈ ਕੇ ਆਇਆ। ਸਪੈਸ਼ਲ ਕਿੰਨਾਂ ਵਾਸਤੇ ਲੈ ਕੇ ਆਇਆ? ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਕਿਸੇ ਕੰਮ ਦੀ ਭਾਲ ਦੇ ਵਿੱਚ ਨੇ। ਅੱਜ ਉਹਨਾਂ ਵਾਸਤੇ ਸਪੈਸ਼ਲ ਕੰਮ ਲੈ ਕੇ ਆਇਆ। ਜਦੋਂ ਕੋਈ ਵੀ ਸਾਡਾ ਭੈਣ ਭਰਾ ਕੋਈ ਕੰਮ ਚਲਾਉਂਦਾ ਹੈ, ਉਹਦੇ ਮਨ ਦੇ ਵਿੱਚ ਇੱਕ ਦੋ ਸਵਾਲ ਜ਼ਰੂਰ ਹੁੰਦੇ ਆ ਵੀ ਜੇ ਆਪਾਂ ਕੰਮ ਚਲਾਉਣਾ ਨਾ, ਸਾਨੂੰ 2 ਤੋਂ 3 ਸਾਲ ਇਸ ਫੀਲਡ ਦੇ ਵਿੱਚ ਪੈਰ ਜਮਾਉਣ ਵਾਸਤੇ ਲੱਗ ਜਾਣੇ ਆ। ਪਰ ਜਿਹੜਾ ਕੰਮ ਤੁਹਾਡੇ ਵਾਸਤੇ ਲੈ ਕੇ ਆਇਆ, ਤੁਹਾਨੂੰ 2 ਸਾਲ ਪੈਰ ਜਮਾਉਣ ਵਾਸਤੇ ਲੱਗਣਗੇ ਨਹੀਂ, ਕੋਈ 1 ਸਾਲ ਨਹੀਂ ਲੱਗੂਗਾ, ਕੋਈ 6 ਮਹੀਨੇ ਨਹੀਂ ਲੱਗਣਗੇ। ਸਿਰਫ ਚੱਲਦਾ ਹੋਇਆ ਕੰਮ ਤੁਹਾਨੂੰ ਸੰਭਾਉਣ ਲੱਗਿਆ, ਉਹ ਵੀ ਬਹੁਤ ਵਾਜਬ ਰੇਟ ਦੇ ਵਿੱਚ। ਕਿਉਂਕਿ ਅੱਜ ਆਪਾਂ ਭਗਤਾ ਭਾਈ ਦੇ ਵਿੱਚ ਪਹੁੰਚੇ ਹੋਏ ਆ। ਧਰਮੇ ਉਹ ਕੈਮਰਾ ਮਾਰਦੇ ਬਾਈ ਉੱਪਰ, ਬਰਗਰ ਬਾਈਟਸ ਵਾਲਿਆਂ ਦੇ ਪਹੁੰਚੇ ਹੋਏ ਆ। ਬਹੁਤ ਸਾਰੀਆਂ ਵੈਰਾਈਟੀਆਂ ਬਾਈ ਉਰੀ ਤਿਆਰ ਕਰਦੇ ਆ। ਇਧਰਲੇ ਪਾਸੇ ਰੋਡ ਬਾਜਾਖਾਨੇ ਨੂੰ ਚਲਾ ਜਾਂਦਾ ਤੇ ਇਧਰਲਾ ਚਲਾ ਜਾਂਦਾ ਸਹਿਣਾ ਭਦੌੜ ਵਾਲੀ ਸਾਈਡ। ਮਾਰਕੀਟ ਦੇ ਵਿੱਚ ਬਾਈ ਉਰਾਂ ਦਾ ਕੈਫੇ ਹੈ ਤੇ ਇਹ ਪੂਰਾ ਦਾ ਪੂਰਾ ਚੱਲਦਾ ਕੈਫੇ ਸੇਲ ਹੈ ਬਹੁਤ ਵਾਜਬ ਰੇਟ ਦੇ ਵਿੱਚ। ਪਹਿਲਾਂ ਤਾਂ ਪੂਰੀ ਮਾਰਕੀਟ ਦੇ ਵਿੱਚ ਸਪਲਾਈ ਕਰਨ ਵਾਸਤੇ ਮੋਟਰਸਾਈਕਲ ਇਹਨਾਂ ਦਾ ਬਹੁਤ ਘੈਂਟ ਤਰੀਕੇ ਦੇ ਨਾਲ ਤਿਆਰ ਹੋਇਆ ਹੋਇਆ ਹੈ ਨਾ, ਤੁਸੀਂ ਇੱਥੋਂ ਜੱਜ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਕਿੰਨੇ ਕੁ ਦੇ ਵਿੱਚ ਬਾਈ ਹੋਰਾਂ ਨੇ ਕੰਮ ਚਲਾਇਆ ਸੀ, ਕਾਹ ਤੋਂ ਸੇਲ ਕਰ ਰਹੇ ਨੇ, ਕੀ ਗੱਲ ਬਣ ਗਈ ਹੈ ਨਾ। ਤੇ ਪਰ ਕੰਮ ਦੇਖ ਕੇ ਮੈਨੂੰ ਇੰਨਾ ਕੁ ਯਕੀਨ ਆ ਵੀ ਜਿਹੜਾ ਵੀ ਸੱਜਣ ਉਰੇ ਆ ਗਿਆ ਨਾ, ਵੀ ਆਉਂਦਾ ਹੀ ਕਿੰਨੇ ਪੈਸੇ ਦਿਹਾੜੀ ਦੇ ਕਮਾ ਸਕਦਾ। ਕੱਲੀ ਕੱਲੀ ਜਾਣਕਾਰੀ ਆਪਾਂ ਬਾਈ ਹੋਰਾਂ ਤੋਂ ਲਵਾਂਗੇ। ਤੇ ਮਿੱਤਰੋ, ਅੱਜ ਸਾਡੇ ਨਾਲ ਨਾ ਸਾਡਾ ਭਰਾ ਅਰਸ ਤੇ ਸਾਡਾ ਭਰਾ ਗੁਰਪਿੰਦਰ ਹੋਣਗੇ। ਤੇ ਪਹਿਲਾਂ ਧਰਮੇ ਚਾਰੇ ਪਾਸੇ ਕੈਮਰਾ ਮਾਰ ਕੇ ਨਾ ਬਾਈ ਦਿਖਾ ਦੇ ਵੀ ਇਦਾਂ ਦੀ ਜੇ ਤੁਸੀਂ ਨੇ ਕੋਈ ਕੈਫੇ ਤਿਆਰ ਕਰਵਾਉਣਾ, ਤੁਹਾਡਾ ਕਿੰਨਾ ਖਰਚਾ ਆਜੂ, ਕਦੇ ਐਸਟੀਮੇਟ ਲਵਾ ਕੇ ਦੇਖਿਓ, ਪਰ ਕਿੰਨੇ ਦੇ ਵਿੱਚ ਤੁਹਾਨੂੰ ਇਸੇ ਤਰ੍ਹਾਂ ਚੱਲਦਾ ਕਾਰੋਬਾਰ ਜਿਹੜਾ ਸਮਾ ਦੇਣਾ, ਤੁਸੀਂ ਹੈਰਾਨ ਰਹਿ ਜਾਓਗੇ। ਪਹਿਲਾਂ ਆਪਾਂ ਸਵਾਗਤ ਕਰ ਲਈਏ ਬਾਈ, ਸਤਿ ਸ੍ਰੀ ਅਕਾਲ। ਅਰਸ, ਕੀ ਹਾਲ ਨੇ? ਕੀ ਹਾਲ ਨੇ ਗੁਰਪਿੰਦਰ ਵੀਰੇ, ਠੀਕ ਹੋ?
ਤੇ ਪਹਿਲਾਂ ਨਾ ਬਾਈ ਸਹੀ ਗੱਲ ਪੁੱਛੋਂ, ਤੁਹਾਡਾ ਕੈਫੇ ਦੇਖ ਕੇ ਮੈਨੂੰ ਐਂ ਲੱਗਿਆ ਵੀ ਯਾਰ ਬਹੁਤ ਹਾਈ ਲੈਵਲ ਦਾ ਕੰਮ ਬਾਈ ਇਹਨਾਂ ਦਾ ਕੀਤਾ ਹੋਇਆ।
ਕੰਮ ਤਾਂ ਬਾਈ ਬਹੁਤ ਘੈਂਟ ਕੀਤਾ।
ਕੰਮ ਘੈਂਟ ਕੀਤਾ। ਤੇ ਆਪਾਂ ਸ਼ੁਰੂਆਤ ਦੇ ਵਿੱਚ ਦੱਸ ਦਈਏ, ਤੇ ਆ ਮਾਈਕ ਲਾਇਓ, ਵੀ ਬਈ ਆਪਾਂ ਇਹ ਕੰਮ ਮਤਲਬ ਛੱਡ ਕਿਉਂ ਰਹੇ ਆ?
ਕੰਮ ਯਾਰ ਇੱਕ ਤਾਂ ਬਾਈ ਸਾਡੀ ਵਾਟ ਬਾਹਲੀ ਦੂਰ ਦੀ ਪੈ ਜਾਂਦੀ ਆ।
ਤੁਹਾਡਾ ਪਿੰਡ ਕਿਹੜਾ?
ਮਾਹਲਾ ਕਲਾਂ ਬਾਈ।
ਮਾਹਲਾ ਕਲਾਂ, ਇਹ ਉਧਰ ਆ ਗਿਆ ਆਪਣੇ?
ਮੁੱਦਕੀ ਕੋਲੇ ਵੀਰੇ।
ਮੁੱਦਕੀ ਕੋਲੇ ਆ ਗਿਆ।
ਹਾਂਜੀ।
ਇੱਥੇ ਕਿੰਨਾ ਮਤਲਬ ਵਾਟ ਪੈ ਜਾਂਦੀ ਹੈ ਤੁਹਾਨੂੰ ਆਉਣ ਚ?
48-50 ਕਿਲੋਮੀਟਰ ਵਾਟ ਵੀਰੇ, ਵਾਟ ਪੈ ਜਾਂਦੀ ਆ।
50 ਕਿਲੋਮੀਟਰ ਇੱਕ ਪਾਸਾ ਪੈ ਗਿਆ।
ਤੇ ਹਾਂਜੀ।
ਡੇਲੀ ਅਪ ਡਾਊਨ ਕਰਦੇ ਹੋ?
ਦੂਜੀ ਗੱਲ ਬਈ ਆਪਣਾ ਖੇਤੀ ਦਾ ਕੰਮ ਆ।
ਹਾਂ।
ਤੇ ਤੈਨੂੰ ਪਤਾ ਉਧਰੋਂ ਵੀ ਮੰਨ ਲਾ ਥੋੜਾ ਜਿਹਾ ਜ਼ਿਆਦਾ ਬਣ ਜਾਂਦਾ।
ਅੱਛਾ।
ਤੇ ਚਲੋ ਕੰਮ ਅਸੀਂ ਕੀਤਾ ਹੀ, ਕੰਮ ਬਹੁਤ ਵਧੀਆ ਮੰਨ ਲਓ।
ਹਾਂ।
ਵੀ ਸੇਲ ਵੀ ਬਹੁਤ ਵਧੀਆ ਸੀਗੀ।
ਠੀਕ ਹੈ ਜੀ।
ਤੇ ਉਧਰੋਂ ਬਾਪੂ ਨੀ ਆਵਾਜ਼ ਮਾਰ ਲੈਂਦੇ ਸੀਗੇ। ਤੇ ਇੱਕ ਵਾਟ ਆਉਣ ਜਾਣ ਦਾ ਕਰਕੇ ਆ ਆਪਣੇ ਮੇਰੇ ਚਾਚੇ ਦਾ ਮੁੰਡਾ।
ਠੀਕ ਹੈ ਜੀ।
ਇਹਦਾ ਵੀ ਬਹੁਤ ਔਖਾ ਸੀ।
ਘਰੇ ਸਰਕਲ ਚੱਲਦਾ ਨਹੀਂ ਸੀ।
ਮਤਲਬ ਜੇ ਤਾਂ ਕੋਈ ਸੱਜਣ ਤੁਹਾਡੇ ਨਾਲ ਇੱਕ ਇੱਥੋਂ ਦੀ ਹੁੰਦਾ, ਫੇਰ ਤਾਂ ਸਰਕਲ ਚੱਲ ਜਾਂਦਾ।
ਹਾਂ।
ਦੋਨੇ 50 ਕਿਲੋਮੀਟਰ ਤੋਂ ਚੱਲ ਕੇ ਆਉਣੇ।
ਆਉਣੇ ਆ।
ਵਧੀਆ ਸੀ ਬਈ, 6-7 ਹਜ਼ਾਰ ਰੁਪਈਆ ਦਿਨ ਦੀ ਸੇਲ ਸੀਗੀ।
ਅੱਛਾ।
ਡੇਲੀ ਦੀ ਬਈ। ਤੇ ਬਾਕੀ ਅਸੀਂ ਬਈ ਆਪ ਕੱਚ ਸਾਰੇ ਕੱਢੇ, ਬਣਾਇਆ, ਵਧੀਆ ਸੀਗਾ ਸਾਰਾ ਕੁਝ।
ਕੱਚ ਤਾਂ ਕੋਈ ਛੱਡਿਆ ਹੀ ਨਹੀਂ ਯਾਰ ਬਾਈ।
ਕੱਚ ਤਾਂ ਕੋਈ ਛੱਡਿਆ ਨਹੀਂ ਹੋਇਆ ਵੀਰੇ। ਤੇ ਮੈਨੂੰ ਇਹ ਦੱਸਿਓ ਬਾਈ, ਅੱਜ ਦੀ ਘੜੀ ਇਹਦੀ ਕੈਫੇ ਦੀ ਆਪਣੀ ਵੀ ਕਿੰਨੀ ਕੁ ਸੇਲ ਹੈ?
ਸੇਲ ਵੀਰੇ ਆਪਣੀ 7500, 8000 ਮੰਨ ਲਾ, 95, 9500 ਵੀ ਕੀਤੀ ਵੀ ਆ ਸੇਲ।
ਘੱਟ ਤੋਂ ਘੱਟ 7500 ਤਾਂ ਹੈਗੀ ਹੈ, ਜੇ ਆਪਾਂ ਘੱਟ ਤੋਂ ਘੱਟ ਲਾ ਲਈਏ।
ਹਾਂਜੀ।
ਹੈਗੀ, ਹੈਗੀ ਹੈ।
ਓਕੇ।
ਬਾਕੀ ਐ ਵੀਰੇ ਆਪਾਂ ਸੀਜ਼ਨ ਉਦੋਂ ਆਫ ਸੀ, ਹੁਣ ਸੀਜ਼ਨ ਦੇ ਵਿੱਚ ਮੰਨ ਲਓ 10,000 ਮੰਨ ਲਾ ਕੋਈ ਮਿਹਨਤ ਵਾਲਾ ਬੰਦਾ ਹੋਵੇ ਯਾਰ, ਭਾਵੇਂ 12,000 ਕਰ ਲਵੇ। ਸਾਥੋਂ ਇੰਨਾ ਤੈਨੂੰ ਸਹੀ ਪੁੱਛੇ ਮਿਹਨਤ ਇੰਨੀ ਹੋਈ ਨਹੀਂ। ਕਸਟਮਰ ਬਹੁਤ ਵਧੀਆ ਆਉਂਦਾ, ਮੰਨ ਲਓ ਰੈਗੂਲਰ ਬੰਦਾ ਰਿਪੀਟ ਹੋਣ ਲੱਗ ਗਿਆ ਸੀਗਾ।
ਓਕੇ।
ਬਸ ਸਾਡੇ ਥੋੜਾ ਜਿਹਾ ਆਉਣ ਜਾਣ ਦੇ ਗੇੜਿਆਂ ਕਰਕੇ ਸਾਨੂੰ ਬਹੁਤ ਔਖਾ
ਦਿੱਕਤ ਪੈਂਦੀ ਹੈ। ਤੇ ਬਈ ਜਿਹੜੇ ਇੱਧਰਲੇ ਪਾਸੇ ਮਤਲਬ ਕਾਹਦੇ ਸੈਂਟਰ ਨੇ ਜਿਹੜੇ ਇੱਧਰਲੇ ਪਾਸੇ ਨੇ?
ਇੱਧਰ ਵੀਰੇ ਇੱਕ ਤਾਂ ਮੰਨ ਲਾ ਕੰਪਿਊਟਰ ਸੈਂਟਰ ਆ।
ਓਕੇ।
ਮੰਨ ਲਾ ਉੱਥੇ 50, 60, 70 ਜਵਾਕ ਆ। ਉੱਪਰ ਆਪਣੇ ਆਈਲੈਟਸ ਸੈਂਟਰ 7 ਪਲੱਸ।
ਅੱਛਾ।
ਮੰਨ ਲਓ। ਤੇ ਬਾਕੀ ਆਪਣਾ ਮੇਨ ਸਾਰਾ ਬਾਜ਼ਾਰ ਆ, ਇਹਦਾ ਨਾਲ ਹੀ ਬੱਸ ਅੱਡਾ ਆ ਜਾਂਦਾ।
ਓਕੇ।
ਹਾਂਜੀ।
ਹੈਗਾ ਤਾਂ ਤੁਹਾਡਾ ਮਤਲਬ ਪੂਰੀ ਮਾਰਕੀਟ ਦੇ ਵਿੱਚ ਆ।
ਮਾਰਕੀਟ ਦੇ ਵਿੱਚ ਆ ਬਈ, ਹਾਂਜੀ।
ਆਪਾਂ ਕੱਲੀ ਕੱਲੀ ਚੀਜ਼ ਜਾਣਦੇ ਆ ਤੇ ਆਪਾਂ ਸ਼ੁਰੂਆਤ ਕਰ ਲਈਏ ਗੇਟਾਂ ਤੋਂ ਲੈ ਕੇ, ਹੈਨਾ?
ਹਾਂਜੀ, ਹਾਂਜੀ।
ਫਿਰ ਆਪਾਂ ਅੰਦਰ ਨੂੰ ਚੱਲਾਂਗੇ।
ਹਾਂਜੀ, ਹਾਂਜੀ।
ਵੀ ਕਿੰਨਾ ਏਰੀਆ, ਕੀ ਗੱਲਾਂ ਬਾਤਾਂ ਨੇ। ਤੇ ਬਈ ਤੁਹਾਡੇ ਮਨ ਦੇ ਵਿੱਚ ਇਹ ਕਿਵੇਂ ਆ ਗਿਆ ਵੀ ਅਸੀਂ ਪਹਿਲਾਂ ਆਹ ਰੀਜਨਲ ਸਾਰਾ ਤਿਆਰ ਕਰਾਈਏ, ਮੈਨੂੰ ਇਹ ਦੱਸੋ।
ਇਹ ਯਾਰ ਬਸ ਤਿਆਰ ਮੰਨ ਲਓ ਆਪਾਂ ਸਾਰਾ ਇਹ ਤੇ A to Z ਆਪਾਂ ਕਿਹਾ ਚੱਲ ਯਾਰ ਕੰਮ ਕਰਦੇ ਆ ਕੋਈ, ਹਨਾ?
ਹਾਂ, ਹਾਂ।
ਤੇ ਮੰਨ ਲਓ ਇੱਧਰ ਅਸੀਂ ਆ ਕੇ ਕੰਮ ਕਰਨਾ, ਮੈਂ ਤੇ ਇਹਨਾਂ ਨੇ ਦੋਨਾਂ ਨੇ ਰਾਏ ਕਰਕੇ ਕੰਮ ਸਟਾਰਟ ਕੀਤਾ।
ਅੱਛਾ।
ਕੰਮ ਵਧੀਆ ਸੀ, ਵਧੀਆ ਜੀ ਵੀ ਲੱਗਣ ਲੱਗ ਪਿਆ, ਸਾਰਾ ਕੁਝ ਹੋ ਗਿਆ।
ਹਾਂਜੀ।
ਪਿੱਛੋਂ ਮੁੜ ਕੇ ਯਾਰ ਘਰਦਿਆਂ ਦਾ ਮੰਨ ਲਾ ਇਹ ਸ਼ੋਰ ਵੀ ਕੱਲਾ ਕੱਲਾ, ਮੇਰਾ ਵੀ ਕੱਲੇ ਵਾਲਾ ਕੰਮ ਹੀ ਆ।
ਦੋਨੇ ਕੱਲੇ ਕੱਲੇ ਹੋ, ਗੱਲ ਤੇ ਇਹ ਆ।
ਹਾਂਜੀ।
ਇੱਕ ਦੂਰ ਦੀ ਵਾਟ ਕਰਕੇ।
ਇੱਕ ਦੂਰ ਦੀ। ਤੇ ਨਿੱਤ ਆਉਣਾ ਜਾਣਾ, ਰਹਿਣ ਦਾ ਉੱਪਰ ਬਹੁਤ ਵਧੀਆ ਪ੍ਰਬੰਧ ਸੀ।
ਅੱਛਾ, ਰਹਿਣ ਦਾ ਵੀ ਹੈਗਾ?
ਹਾਂਜੀ, ਰਹਿਣ ਦਾ ਮੰਨ ਲਓ ਉੱਪਰ ਕੋਠੀ ਨੂੰ ਦੋ ਰੂਮ ਆ, ਮੂਹਰੇ ਕਿਚਨ ਆ, ਵਾਸ਼ਰੂਮ, ਸਾਰਾ ਪੂਰਾ ਘੈਂਟ ਕੰਮ ਆ।
ਠੀਕ ਹੈ ਜੀ।
ਹਾਂਜੀ।
Okay, okay.
ਬਾਕੀ ਸਾਡਾ ਇੱਕ ਜੀ ਨਹੀਂ ਯਾਰ ਮੰਨ ਲਾ ਲੱਗਾ, ਸਿੱਧੀ ਜਿਹੀ ਗੱਲ ਆ, ਤੈਨੂੰ ਪਤਾ।
25-26 ਲੱਖ ਰੁਪਈਆ ਲੱਗ ਗਿਆ ਸੀ ਬਣਾਉਣ ਤੇ।
ਅੱਛਾ, ਇਹ ਤੇ 25-26 ਲੱਖ ਲੱਗਦਾ।
ਹਾਂਜੀ।
ਬਈ ਆਹ ਸਾਰੀ ਚੀਜ਼ਾਂ ਤੁਸੀਂ ਆਪ ਕਰਵਾਈਆਂ ਨੇ?
ਹਾਂਜੀ, ਹਾਂਜੀ, ਹਾਂਜੀ ਬਾਈ।
ਓ ਆਈ ਲਵ ਭਗਤਾ ਹੈ।
ਹਾਂਜੀ।
ਯਾਰ ਬੜੇ ਤੁਸੀਂ ਤਾਂ ਘੈਂਟ ਘੈਂਟ ਚੀਜ਼ਾਂ ਲਾ ਰੱਖੀਆਂ ਨੇ।
ਇਧਰਲੇ ਪਾਸੇ ਧਰਮੇ ਦੇਖ ਬਈ, ਇਹਦੇ ਵਿੱਚ ਏਸੀ ਕਿੰਨੇ ਲੱਗੇ ਹੋਏ ਆ?
ਏਸੀ ਵੀਰੇ ਤਿੰਨ ਲੱਗੇ ਹੋਏ ਆ ਜੀ।
ਤਿੰਨ ਏਸੀ ਲੱਗੇ ਹੋਏ ਆ।
ਹਾਂਜੀ।
ਹਾਂਜੀ।
ਇੱਕ ਬੈਕ ਹਾਂਜੀ।
ਇੱਕ ਬੈਕ ਸਾਈਡ ਤੇ ਆ। ਇਹ ਕਿੰਨੇ ਸੋਫੇ ਦੇ ਹੋਣਗੇ ਧੁਰ ਤੱਕ?
ਸੋਫੇ ਵੀਰੇ ਮੰਨ ਲਓ ਇੱਕ ਦੋ, ਇੱਕ ਅੰਦਰ ਲੱਗਾ ਹੋਇਆ, ਮੰਨ ਲਓ ਇੱਧਰ ਆ ਗਿਆ, ਆਹ ਸੈੱਟ ਆ ਗਿਆ, ਬਾਕੀ ਕੁਰਸੀਆਂ ਵਗੈਰਾ ਬਹੁਤ ਆ ਗਈਆਂ।
ਓਕੇ, ਇੱਧਰ ਲੱਗ ਗਿਆ। ਤੇ ਮਤਲਬ ਕਿੰਨੇ ਬੰਦੇ ਐਡਜਸਟੇਬਲ ਹੋ ਜਾਂਦੇ ਆ ਉਰੇ?
ਹਾਂਜੀ।
ਕਿੰਨੇ ਜਾਣੇ ਬੈਠ ਸਕਦੇ ਆ ਇਹਦੇ ਵਿੱਚ?
ਇੱਥੇ ਬਈ ਆਪਣੀ ਜੇ ਪੂਰੀ ਟੋਟਲ ਸੀਟਿੰਗ ਵੇਖੀਏ, ਹਾਂਜੀ, 30 ਤੋਂ 35 ਜਣਿਆਂ ਦੀ ਸੀਟਿੰਗ ਆਰਾਮ ਨਾਲ ਹੈਗੀ ਆ।
30 ਤੋਂ 35 ਦੇ ਇੱਥੇ ਸੈੱਟ ਆ ਜਾਂਦੇ ਆ।
ਹਾਂਜੀ।
ਓਕੇ, ਫਿਰ ਇਧਰਲੇ ਪਾਸੇ ਸਿੱਧੂ ਬਾਈ ਦੀ ਫੋਟੋ ਲਾ ਰੱਖੀ ਹੈ।
ਹਾਂ, ਇਹ ਤਾਂ ਯਾਰ ਆਪਣਾ ਉਸਤਾਦ ਆ ਯਾਰ, ਇਹ ਉੱਤੇ ਤਾਂ ਕੋਈ ਹੈ ਹੀ ਨਹੀਂਗਾ ਹਨਾ।
ਸਹੀ ਗੱਲ ਹੈ ਨਾ।
ਹਾਂਜੀ।
ਓਕੇ, ਤੇ ਇਧਰ ਆ ਮਾਲਵੇ ਵਾਲੇ ਫਿਰ ਕਿਵੇਂ ਲਿਖ ਲਿਆ ਬਾਈ?
ਬਸ ਵੀਰੇ ਥੋੜੀ ਜਿਹੀ ਰਾਏ ਆਈ ਵੀ ਚਲੋ ਕਰਦੇ ਆ।
ਵੀ ਪੰਜਾਬ ਦਾ ਨਕਸ਼ਾ ਬਣਵਾ ਲਈਏ।
ਹਾਂਜੀ, ਹਾਂਜੀ, ਹਾਂਜੀ।
ਧਰਮੇ ਪੱਖੀਆਂ ਪੁੱਖੀਆਂ ਬਾਈ ਪੂਰੀਆਂ ਘੈਂਟ ਲੱਗੀਆਂ ਨੇ ਬਾਈ ਉਹਨਾਂ ਦੀਆਂ।
ਹਾਂਜੀ।
ਤੇ ਉੱਪਰਲੇ ਪਾਸੇ?
ਡੈਕੋਰੇਸ਼ਨ ਵਾਲਾ ਤਾਂ ਯਾਰ ਕੱਚ ਛੱਡਿਆ ਹੀ ਕੋਈ ਨਹੀਂ ਬਾਈ ਯਾਰ। ਬਾਕੀ ਵੀਰੇ ਜੇ ਆਪ ਤਿਆਰ ਕਰਨਾ ਹੋਵੇ ਉਦੋਂ ਪਤਾ ਲੱਗਦਾ।
ਸਹੀ ਗੱਲ ਹੈ।
ਤੇ ਆਰਾਮ ਨਾਲ, ਆਰਾਮ ਨਾਲ।
ਮਤਲਬ 24-25 ਲੱਖ ਲਾਤਾ ਤੁਸੀਂ ਧਰਮੇ ਦੇਖੀ ਉਹ ਤੇ ਬਾਈ ਉਹਨਾਂ ਨੇ ਸਾਈਕਲ ਕਿੱਥੇ ਲਾਇਆ ਕਰਵਾ ਜਗਾ। ਯਾਰ ਐਵੇਂ ਕਹਿੰਦੀ ਗੱਲਬਾਤ ਬਾਈ ਤੁਸੀਂ ਬੜੀ ਘੈਂਟ ਕੀਤੀ ਹੈ ਨਾ। ਤੇ ਆਹ ਤੇ ਇੱਧਰ ਆ ਬੱਲਬ ਵਗੈਰਾ ਲਾ ਕੇ ਆਹ ਡੈਕੋਰੇਸ਼ਨ ਦੇਖੋ ਕਿੰਨੀ ਘੈਂਟ ਲੱਗ ਰਹੀ ਹੈ।
ਹਾਂਜੀ, ਹਾਂਜੀ ਬਾਈ।
ਓਕੇ, ਇੱਧਰ ਝੂਮਰ ਆਹ ਲਾ ਰੱਖੀਆਂ ਨੇ ਲਾਈਟਾਂ ਉੱਪਰ। ਇੱਧਰਲੇ ਪਾਸੇ ਆਪਣੇ ਗਿੱਲ ਰੌਂਤੇ ਦੀ ਕਿਤਾਬ ਹੈਲੋ ਮੈਂ ਲਾਹੌਰ ਤੋਂ ਬੋਲਦਾ ਹਾਂ।
ਹਾਂਜੀ, ਹਾਂਜੀ ਬਾਈ।
ਚਲੋ ਬਾਬਾ ਨਾਨਕ ਦੀ ਫੋਟੋ ਵੀ ਲੱਗੀ ਹੋਈ ਹੈ। ਤੇ ਇਹ ਆਪਣਾ ਆ ਗਿਆ ਕਾਊਂਟਰ ਆ ਗਿਆ।
ਇਹ ਆਪਣਾ ਵੀਰੇ
ਓਕੇ ਬਈ, ਇਹ ਆਪਾਂ ਮਤਲਬ ਸਾਰਾ ਚੀਜ਼ਾਂ ਇਸੇ ਤਰ੍ਹਾਂ ਹੀ ਸਮਾ ਦੇਣੀਆਂ?
A to Z ਬਈ ਯਾਰ, ਕੋਈ ਕੱਚ ਨਹੀਂ, ਆ ਕੇ ਕੋਈ ਬੈਠੂਗਾ, 1 ਰੁਪਈਆ ਲਾਉਣ ਦੀ ਲੋੜ ਨਹੀਂ।
ਮਤਲਬ ਇਹਦੇ ਵਿੱਚੋਂ ਆਪਾਂ ਇੱਕ ਵੀ ਚੀਜ਼ ਘਰੇ ਨਹੀਂ ਲਿਜਾਂਦੇ?
ਨਾ, ਨਾ, ਨਾ ਬਈ ਯਾਰ।
ਆਹ ਤੁਹਾਡਾ ਆ ਗਿਆ ਜੀ ਆਪਣਾ ਟੋਕਨ ਨੰਬਰ।
ਹਾਂਜੀ, ਇਹ ਟੋਕਨ ਨੰਬਰ ਆ ਗਿਆ, ਇੱਧਰ ਕਿਚਨ ਆ ਗਿਆ ਬਈ ਯਾਰ।
ਓਕੇ।
ਤੇ ਬਾਕੀ ਸਾਰੇ A to Z laptop ਵਗੈਰਾ, A to Z ਯਾਰ, ਮੰਨ ਲਾ ਸਾਰਾ ਕੁਝ ਇੱਥੇ ਮੰਨ ਲਾ।
ਬਾਕੀ ਤਾਂ ਮੈਂ ਤੈਨੂੰ ਹੋਰ ਦੱਸਦਾ ਬਾਈ, ਇੱਧਰਲੇ ਪਾਸੇ ਥੋੜਾ ਜਿਹਾ ਬਾਈ ਉਹਨਾਂ ਦਾ ਜੇ ਕੰਮ ਚੱਲਦਾ ਸੀ ਨਾ, ਆਹ ਵੀ ਗਿਣਤੀ ਕਰ ਸਕਦੇ ਹੋ ਬਿੱਲਾਂ ਦੀ। ਹੈਂ, ਘੈਂਟ ਆ ਉਸਤਾਦ, ਤੁਹਾਡਾ ਕੰਮ ਬੜਾ ਜ਼ਬਰਦਸਤ ਆ। ਇਹ ਆ ਗਈ ਆਪਣੀ ਮਸ਼ੀਨ।
ਹਾਂਜੀ, ਇਹ ਕਾਫੀ ਵਾਲੀ।
ਕਾਫੀ ਵਾਲੀ ਮਸ਼ੀਨ ਆ ਗਈ। ਓਕੇ, ਤੇ ਆਪਾਂ ਅੰਦਰ ਵੀ ਚੱਲਦੇ ਆਂ ਬਾਈ, ਉਹਨਾਂ ਨੂੰ ਕਿਚਨ ਵੀ ਦਿਖਾਉਣੇ ਆ ਹਨਾ। ਕੰਮ ਬਹੁਤ ਰੀਝਾਂ ਨਾਲ ਹੋਇਆ ਹੋਇਆ।
ਹਾਂਜੀ ਬਾਈ।
ਤੇ ਇਹ ਆ ਗਈ ਕਿਚਨ।
ਇਹ ਕਿਚਨ ਆ ਗਈ ਬਾਈ, ਆ ਜਾਓ। ਆ ਜਾ ਅਰਸ਼।
ਯਾਨੀ ਕਿ ਹੁਣ ਜਿਹੜੇ ਭੈਣ ਭਰਾਵਾਂ ਨੇ ਕੰਮ ਚਲਾਉਣਾ, ਉਹਨਾਂ ਨੂੰ ਫਿਰ ਰੁਪਈਆ ਵੀ ਲਾਉਣ ਦੀ ਲੋੜ ਨਹੀਂ।
ਨਾ, ਨਾ, ਨਾ ਬਈ, A to Z ਯਾਰ, ਮੰਨ ਲਾ ਸਾਰਾ ਕਿਚਨ ਦਾ ਸਮਾਨ ਪੂਰਾ।
ਬਾਈ, ਵੱਡੀ ਗੱਲ ਪਤਾ ਕੀ ਹੈ, ਜਦੋਂ
ਥੋੜਾ ਜਿਹਾ ਹੁਣ ਨਾ ਸਾਨੂੰ ਅਸੀਂ ਮੰਨ ਲਓ ਵੀ ਥੋੜਾ ਜਿਹਾ ਆਏ ਨਹੀਂ ਇੱਥੇ ਦੋ ਚਾਰ ਦਿਨ।
ਤੁਸੀਂ ਚੀਜ਼ਾਂ ਵੀ ਸਾਰੀਆਂ ਨਵੀਆਂ, ਮਤਲਬ ਧਰਮੇ ਚੀਜ਼ਾਂ ਵੀ ਸਾਰੀਆਂ ਬਾਈ ਹੋਰਾਂ ਨੇ ਨਵੀਆਂ ਲੈ ਕੇ ਲਾਈਆਂ ਨੇ, ਕੋਈ ਵੀ ਚੀਜ਼ ਪੁਰਾਣੀ ਨਹੀਂ ਲੈਤੀ ਹੋਣੀ ਨਾ ਬਾਈ?
ਸਾਰਾ ਕੁਝ ਪਏ ਹੋਏ
ਨਾ, ਨਾ ਬਈ ਯਾਰ।
ਓਕੇ।
ਇੱਧਰ ਪਿਆ ਬਾਕੀ ਸਾਰੇ ਆ ਮਸਾਲੇ ਮਸੂਲੇ ਵਿੱਚ ਹੀ ਅਸੀਂ ਸਾਰੇ ਕੁਝ, ਬਾਕਸ ਵੀ ਪਏ, ਸਾਰਾ ਕੁਝ ਵਿੱਚ ਪਿਆ ਵਾ।
Okay, okay.
ਆਹ ਡੀਪ ਫ੍ਰਿਜਰ ਆ ਗਿਆ, ਇਹਦੇ ਨਾਲ ਦਾ ਇੱਕ ਡੀਪ ਫ੍ਰਿਜ ਉੱਪਰ ਪਿਆ ਹੋਇਆ ਬਈ।
ਅੱਛਾ, ਇਹਦੇ ਨਾਲ ਦਾ ਉਹ ਵੀ ਆਪਾਂ ਵਿੱਚ ਹੀ ਦਵਾਂਗੇ।
ਵਿੱਚ ਹੀ, ਵਿੱਚ ਹੀ ਬਈ ਯਾਰ।
ਓਕੇ, ਤੇ ਇਹ ਆ ਗਈ ਆਪਣੇ ਉਹਦੀ ਪੀਜ਼ਾ ਮਸ਼ੀਨ, ਜਿਹੜੀ ਹੀਟ ਦਿੰਦੀ ਆ ਪੀਜ਼ੇ ਨੂੰ ਨਾ।
ਹਾਂਜੀ।
ਤੇ ਹੁਣ ਆਪਾਂ ਅੰਦਰ ਵੀ ਚੱਲਦੇ ਆਂ ਜੀ।
ਬਾਕੀ ਓਵਨ ਆਵਨ ਵਗੈਰਾ ਵੀਰੇ ਸਾਰਾ ਕੁਝ ਵਿੱਚ ਹੀ, ਮਤਲਬ ਸਮਾਨ ਦੀ ਤਾਂ ਕੋਈ ਕਮੀ ਨਹੀਂ ਯਾਰ ਬਈ ਯਾਰ।
ਕੌਲੀ ਵੀ ਲਿਆਉਣ ਦੀ ਲੋੜ ਨਹੀਂ ਇੱਥੇ।
ਹਾਂ।
ਤੇ ਧਰਮੇ ਆ ਜਾ ਕਰਾਂ।
ਆ ਆ ਗਿਆ ਅੰਦਰਲੀ ਸਾਈਡ ਵੀ ਸਾਰੀ।
ਹਾਂਜੀ, ਇਹ ਵੀਰੇ ਆਪਣੇ ਕੈਬਨ ਆ ਗਿਆ, ਇੱਥੇ ਵੀ ਸਿਟਿੰਗ ਆਪਣੀ।
ਓਕੇ।
10-12 ਜਣਿਆਂ ਦੀ ਮੰਨ ਲਓ ਸਿਟਿੰਗ ਹੋ ਜਾਂਦੀ ਵਧੀਆ।
ਠੀਕ ਹੈ, ਜਿਵੇਂ ਜੋੜੇ ਬੈਠਦੇ ਆ ਕਪਲ।
ਹਾਂਜੀ ਹਾਂਜੀ ਹਾਂਜੀ, ਕਪਲ।
ਫੈਮਿਲੀ ਨਾਲ ਬੈਠ ਸਕਦਾ ਬੰਦਾ।
ਹਾਂਜੀ ਹਾਂਜੀ ਹਾਂਜੀ।
3000 ਰੁਪਏ ਦੀ ਫੀਸ ਜੀ ਡੇਲੀ ਦੀ।
ਅੱਛਾ।
ਇਹ ਇਕੱਲਿਆਂ ਦੀ, ਹਾਂਜੀ, ਇਹ ਤਾਂ ਕੋਈ ਖਰਚਾ ਨਹੀਂ ਗਾ ਆਉਂਦਾ।
3-4 ਹਜ਼ਾਰ ਰੁਪਏ ਤਾਂ ਆਪਾਂ ਨੂੰ ਇਹ ਰੂਮ ਦੇ ਜਾਂਦੇ ਆ।
ਹਾਂਜੀ ਹਾਂਜੀ।
ਖਾਣ ਪੀਣ ਜਿਹੜਾ ਵੱਖਰਾ ਵਿੱਚ ਖਾਂਦੇ ਆ।
ਦੇਖ ਧਰਮੀ ਉਰੇ ਆ ਵੀਰੇ, ਆ ਦੇਖੋ, ਇੱਥੇ ਬੈਠ ਕੇ ਤੇ ਜੇ ਉਦਾਂ ਨਾ ਪ੍ਰਾਈਵੇਸੀ ਹੁੰਦੀ, ਅਗਲਾ ਏਦਾਂ ਕਰ ਲੈਂਦਾ ਪਰਦਾ ਮੂਹਰੇ ਨਾ ਬਈ।
ਇਹਦਾ ਐਕਸਟਰਾ ਚਾਰਜ ਹੁੰਦਾ ਵੀਰੇ ਯਾਰ। ਹਾਂਜੀ ਹਾਂਜੀ। ਬਾਕੀ ਇਨਵਰਟਰ ਆ ਗਿਆ ਇੱਧਰ ਤੇ ਇੱਕ ਏਸੀ ਆਵੇ ਇੱਧਰ ਆ ਗਿਆ ਵੀਰੇ ਆਪਣਾ।
ਅੱਛਾ
ਇਹਨਾਂ ਕੈਬਨਾਂ ਦੇ ਵਿੱਚ ਵੀ ਮੰਨ ਲਓ ਟੋਟਲ ਸਾਰਿਆਂ ਦੇ ਵਿੱਚ ਆ ਪੱਖੀਆਂ ਲੱਗੀਆਂ ਹੋਈਆਂ।
ਅੱਛਾ, ਕੱਲੇ ਕੱਲੇ ਚ ਪੱਖੀ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਕੰਮ ਉਸਤਾਦ ਤੁਹਾਡਾ ਬਹੁਤ ਘੈਂਟ ਆ ਮਹਾਰਾਜ।
ਹਾਂਜੀ।
ਚਲੋ ਯਾਰ, ਵਾਕਈ ਨਾ ਯਾਰ, ਇੱਥੇ ਬੈਠ ਕੇ ਉੱਠਣ ਨੂੰ ਵੀ ਦਿਲ ਨਹੀਂ ਕਰਦਾ ਹੁਣ, ਇਹ ਵੀ ਗੱਲ ਹੈਗੀ ਆ ਹਨਾ।
ਹਾਂ ਹਾਂ।
ਤੇ ਉਹ ਆ ਗਏ ਉਧਰ ਵਾਸ਼ਰੂਮ ਵਗੈਰਾ ਨਾ ਵੀ।
ਹਾਂਜੀ, ਇੱਧਰ ਵਾਸ਼ਰੂਮ ਆ ਗਿਆ।
ਓਕੇ ਓਕੇ।
ਬਾਕੀ ਰਹਿਣ ਦਾ ਉੱਪਰ ਯਾਰ ਜਿਹੜਾ ਵਿਚਾਲਲਾ ਫਲੋਰ ਆ, ਉੱਥੇ ਵੀ ਆਪਣਾ ਸਮਾਨ ਬਹੁਤ ਪਿਆ ਹੋਇਆ, ਕੂਲਰ ਵਗੈਰਾ।
ਹਾਂਜੀ। ਅੱਛਾ, ਜਿਹੜਾ ਇਹ ਤੋਂ ਉੱਪਰ ਹੈ।
ਹਾਂਜੀ, ਉਹ ਵੀ ਆਪਣੇ ਕੋਲ ਹੀ ਆ ਮੰਨ ਲਓ।
ਓਕੇ। ਅੱਛਾ।
ਉਹ ਚ ਮੰਨ ਲਾ ਆਪਣਾ ਸਮਾਨ ਕੂਲਰ ਵਗੈਰਾ ਬਹੁਤ ਪਿਆ ਹੋਇਆ ਵੀ ਜਿਹੜਾ ਨਾ ਆਪਾਂ ਸਿਆਲਾਂ ਚ ਮੰਨ ਲਾ ਕਾਫੀ ਮਸ਼ੀਨ ਸਟਾਰਟ ਕਰਦੇ ਆ ਤੇ A to Z ਸਮਾਨ ਉੱਪਰ ਪਿਆ ਹੋਇਆ।
ਠੀਕ ਹੈ ਜੀ। ਹਾਂਜੀ। ਇਹ ਏਰੀਆ ਕਿੰਨਾ ਹੋਣਾ ਬਈ, ਇਹਦਾ ਸਾਈਜ਼ ਕੀ ਆ ਮਤਲਬ ਆ ਕੈਫੇ ਦਾ ਸਾਰੇ ਦਾ?
ਏਰੀਆ ਯਾਰ ਮੰਨ ਲਾ ਹਿਸਾਬ ਲਾ ਲਾ ਤੂੰ, ਮੰਨ ਲਾ 35-40 ਬੰਦਿਆਂ ਦੀ ਸਿਟਿੰਗ ਹੋ ਜਾਂਦੀ ਆ। ਮੰਨ ਲਾ ਲੰਬਾਈ 'ਚ ਬਹੁਤ ਆ ਜਾਂਦਾ, ਚੌੜਾਈ 'ਚ ਵੀ ਬਹੁਤ ਤੁਹਾਡੇ ਸਾਹਮਣੇ ਹੀ ਆ ਨਾ।
ਓਕੇ। ਹਾਂ, ਤੇ ਬਾਕੀ ਇਹ ਤੁਹਾਡਾ ਲੋਗੋ ਆ ਗਿਆ।
ਹਾਂਜੀ, ਇਹ ਬਰਗਰ ਬਾਈਟ ਆ ਜੀ।
ਹੂੰ।
ਇਹ ਆਪਣੀ ਫਰੈਂਚਾਈਜ਼ ਆ।
ਅੱਛਾ, ਇਹ ਕਿੰਨੇ ਚ ਮਿਲਿਆ ਹੋਣਾ ਜੀ?
ਹਾਂਜੀ। ਇਹ ਆਪਾਂ 390 ਚ ਲਈ ਸੀ ਇਹਦੀ।
ਅੱਛਾ।
ਹਾਂਜੀ
ਜਿਹੜੇ ਵਿੱਚ ਸ਼ੈਫ ਆ ਉਹ ਵੀ ਦੇਵਾਂਗੇ ਆਪਾਂ ਜੀ ਕਰਕੇ ਨਾਲ।
ਓਕੇ।
ਹਾਂਜੀ
ਤੁਹਾਡਾ ਸੱਚ ਇਹ ਵੀ ਗੱਲ ਹੈਗੀ ਆ ਬਾਈ, ਜਿਵੇਂ ਤੁਹਾਡਾ ਕੋਈ ਮਤਲਬ ਆਨਲਾਈਨ ਡਿਲੀਵਰੀ ਵੀ ਹੈਗੀ ਆ ਮਾਰਕੀਟ ਦੇ ਵਿੱਚ?
ਹਾਂਜੀ ਹਾਂਜੀ। ਹਾਂਜੀ ਵੀਰੇ, ਉਹ ਮੂਹਰੇ ਮੋਟਰਸਾਈਕਲ ਵਿੱਚ ਖੜਾ ਹੋਇਆ ਬਾਈ ਉਹਦੇ।
ਹਾਂ, ਮੋਟਰਸਾਈਕਲ ਵੀ ਦਵਾਂਗੇ ਆਪਾਂ।
ਹਾਂ, ਸਾਰਾ ਵਿੱਚ ਡਿੱਗੀ ਲੱਗੀ ਹੋਈ ਆ, A to Z ਮੰਨ ਲਓ ਕੰਮ ਕੰਪਲੀਟ ਆ।
ਤੇ ਜਿਹੜੇ ਨੰਬਰ ਤੇ ਤੁਹਾਡੇ ਸੰਪਰਕ ਸੱਜਣ ਕਰਦੇ ਸੀ, ਆਰਡਰ ਕਰਦੇ ਸੀ, ਫਿਰ ਉਹ ਨੰਬਰ ਵੀ ਨਾਲ ਦਓਗੇ?
ਹਾਂਜੀ ਹਾਂਜੀ, ਉਹ ਨੰਬਰ ਵੀ 00043 ਉਹ ਵੀ ਵਿੱਚ ਹੀ ਆ ਬਾਈ।
00043।
ਹਾਂਜੀ
ਓਕੇ। ਤੇ ਬਈ ਮੈਨੂੰ ਇਹ ਦੱਸਿਓ, ਹੁਣ ਬਹੁਤ ਸੱਜਣ ਜਿਹੜੇ ਵੀਡੀਓ ਵੇਖ ਰਹੇ ਆ, ਉਹਨਾਂ ਦੇ ਦਿਲ ਦੇ ਵਿੱਚ ਹੋਣਾ ਵੀ ਅਸੀਂ ਚੱਲਦਾ ਕੰਮ ਸਾਂਭ ਲਈਏ।
ਹਾਂਜੀ।
ਮਤਲਬ ਇਹਦੀ ਡਿਮਾਂਡ ਕੀ ਰੱਖੀ ਹੋਈ ਹੈ ਤੁਹਾਡੀ? ਵੀ ਕੋਈ ਤੁਹਾਨੂੰ ਮੈਂ ਇਹ ਗੱਲ ਕਹੂੰਗਾ, ਪੈਸੇ ਨੂੰ 24 ਲੱਖ ਚ ਗਿਆ, 25 ਚ ਪੈ ਗਿਆ, ਚਲੋ ਜੋ ਵੀ ਹੈ ਵੀ, ਪਰ ਹੁਣ ਐਸਾ ਨਾ ਕੋਈ ਰੇਟ ਦੇ ਕੇ ਜਾਇਓ ਸੱਜਣ ਤੁਹਾਨੂੰ ਇਹ ਕਹਿਣ ਵੀ ਯਾਰ ਅਸੀਂ ਹਿੱਸਾ ਦੇਣ ਗੱਲ ਤੇ ਆ, ਕਿਉਂਕਿ ਤੁਸੀਂ ਨੇ ਤਾਂ ਸਾਡੇ ਜਾਣਾ ਬਾਈ, ਹਨਾ?
ਡਿਮਾਂਡ ਵੀਰੇ ਯਾਰ ਆਪਾਂ ਤਾਂ ਮੰਨ ਲਓ ਹਾਂਜੀ ਹਾਂਜੀ। ਹਾਂ, ਸਹੀ ਗੱਲ ਆ ਬਾਈ। ਹਾਂਜੀ।
ਵੀ ਕੋਈ ਜਾਇਜ਼ ਜਿਹਾ ਰੇਟ ਰੱਖਿਓ ਵੀ ਕੋਈ ਵੀ ਭੈਣ ਭਰਾ ਕੇ ਇਹਨੂੰ ਸਾਂਭ ਲੇ, ਇਹ ਚੱਲਦਾ ਹੀ ਰਹੇ ਜੀ, ਤੁਹਾਡਾ ਵੀ ਮੋਹ ਬਣਿਆ ਰਹੇ ਵੀ ਯਾਰ ਆਪਣਾ ਕੈਫੇ ਅੱਜ ਕੱਲ੍ਹ ਚੱਲ ਰਿਹਾ।
ਬਸ ਰੇਟ ਤਾਂ, ਹਾਂਜੀ, ਰੇਟ ਤਾਂ ਵੀ ਆਪਾਂ ਤੀਜਾ ਹਿੱਸਾ ਕਰਤਾ ਯਾਰ।
ਤੀਸਰਾ ਹਿੱਸਾ ਕਰ।
ਉਹ ਵੀ ਸਾਡੀ ਮਜਬੂਰੀ ਆ ਮੰਨ ਲਓ ਥੋੜੀ ਜਿਹੀ ਹਨਾ, ਵੀ ਸਾਨੂੰ ਆਏ ਆ ਸਰਕਲ ਸਾਡਾ ਉਧਰ ਥੋੜਾ ਜਿਹਾ ਜ਼ਿਆਦੇ ਆ।
ਹਾਂ, ਹਾਂਜੀ ਹਾਂਜੀ।
ਤੇ ਰੇਟ ਆਪਾਂ 8.5 ਲੱਖ ਰੁਪਈਆ ਰੱਖਤਾ ਬਈ।
8.5 ਲੱਖ ਹੀ।
A to, ਹਾਂ ਬਈ, ਜਮਾਂ ਹੀ ਮੰਨ ਲਓ A to Z ਜਿੰਨਾ ਸਮਾਨ ਆ ਸਾਰਾ ਕੁਝ ਵਿੱਚ ਆ।
ਹਾਂ, ਓਕੇ।
ਤੇ ਬਸ ਉਹਦੇ ਕਹਿਣ ਨੂੰ ਇਹ ਤਾਂ ਯਾਰ ਦੇਣ ਵਾਲੀ ਗੱਲ ਕੀਤੀ ਆ ਵੀ ਬਸ ਚਲੋ ਆਪਦਾ ਲੁੱਟ ਲਓ ਮੇਲਾ।
ਬਈ ਰੇਟ ਤਾਂ ਨਹੀਂ ਬਾਹਲਾ ਮੰਗਿਆ ਤੁਸੀਂ ਨੇ, ਹਨਾ?
ਹਾਂ
ਜਾਇਜ਼ ਹੀ ਹੈ, ਹਨਾ?
8.5 ਲੱਖ ਹੀ ਮੰਗਿਆ ਆਪਾਂ ਨੇ।
8.5 ਲੱਖ।
ਵਿੱਚ ਹੀ ਤਿੰਨ ਏਸੀ ਦੇ ਦੇਣੇ ਆ, ਸਾਰਾ ਜਾਮਾ ਧਾਮਾ ਲੱਗਿਆ ਹੋਇਆ, ਕੰਪਲੀਟ ਮਸ਼ੀਨਾਂ, ਦੋ ਫਰਿੱਜ।
ਯਾਰ, ਇੱਥੇ ਆ ਕੇ ਚੌਂਚਾ ਲੈਣ ਦੀ ਲੋੜ ਨਹੀਂ ਯਾਰ, A to Z ਸਮਾਨ ਪੂਰਾ, ਬਾਕੀ ਸਾਰਾ ਕੰਮ A to Z ਦਾ ਹੋਇਆ ਹੋਇਆ, ਕੈਮਰੇ ਵਗੈਰਾ A to Z ਸਾਰਾ ਓਕੇ ਰਿਪੋਰਟ।
ਅੱਛਾ, ਕੈਮਰੇ ਵਗੈਰਾ ਵੀ ਲੱਗੇ ਹੋਏ ਨੇ ਸਾਰੇ?
ਸਾਰਾ ਕੁਝ ਬਾਈ ਯਾਰ, ਬਾਕੀ ਮਿਊਜ਼ਿਕ ਸਿਸਟਮ ਸਾਰਾ ਸਾਰਾ ਕੁਝ ਵਿੱਚ ਆ ਬਾਈ ਯਾਰ।
ਓਕੇ।
ਹਾਂਜੀ, ਕੱਲਾ ਬਸ ਆ ਕੇ ਇੱਥੇ ਬੈਠਣਾ, ਕੰਮ ਚਲਾਉਣਾ, ਹੋਰ ਕੰਮ ਕੋਈ ਨਹੀਂ ਇੱਥੇ।
ਸਹੀ ਗੱਲ ਹੈ।
ਬਸ ਸਾਨੂੰ ਤਾਂ ਬਾੜ ਦਾ ਚੱਕਰ ਬਣ ਗਈ ਬਈ ਯਾਰ। ਬਾਕੀ ਸਾਡੇ ਘਰ ਦੇ ਵੀ ਹੁਣ ਥੋੜਾ ਜਿਹਾ ਉਹ ਕਹਿੰਦੇ ਆ ਖੇਤੀ ਵਾਲੇ, ਕਿਉਂਕਿ ਜੱਟ ਜ਼ਿਮੀਂਦਾਰਾਂ, ਤੈਨੂੰ ਪਤਾ ਯਾਰ, ਇਹ ਕੰਮ ਆਪਣੇ ਦੇ ਵਾਸਤੇ ਔਖਾ ਹੀ ਆ।
ਇਹ ਤਾਂ ਗੱਲ ਹੈਗੀ ਆ ਹਨਾ। ਤੇ ਵੀਰੇ, ਤੁਹਾਡਾ ਕੰਟੈਕਟ ਨੰਬਰ ਕਿਹੜਾ ਗੁਰਪਿੰਦਰ?
ਕੰਟੈਕਟ ਵੀਰੇ ਮੇਰਾ ਤਾਂ ਹੈਗਾ 8729937055।
ਹਾਂਜੀ।
ਜਿਹੜਾ ਆਪਣਾ ਬਰਗਰ ਬਾਈਟ ਦਾ 9756600043।
ਮਤਲਬ ਇਹ ਨੰਬਰਾਂ ਤੇ ਤੁਹਾਡੇ ਨਾਲ ਕੰਟੈਕਟ ਕਰ
ਹਾਂਜੀ, ਇਹ ਕੰਟੈਕਟ ਕਰ ਸਕਦਾ, ਨੰਬਰ ਵੀ ਵਿੱਚ ਹੀ ਦੇਣਾ ਆਪਾਂ।
ਓਕੇ।
ਹਾਂਜੀ।
ਤੇ ਇੱਕ ਵਾਰੀ ਇਹ ਲੋਕੇਸ਼ਨ ਵੀ ਦੁਬਾਰਾ ਦੱਸ ਦਈਏ ਆਪਾਂ ਕਿੱਥੇ ਜੇ ਖੜੇ ਆ।
ਲੋਕੇਸ਼ਨ ਬਈ ਭਗਤਾ ਭਾਈ ਕਾ, ਬਾਜਾਖਾਨਾ ਰੋਡ, ਮੂਹਰੇ ICI bank ਜੀ।
ਓਕੇ।
ਹਾਂਜੀ।
ICI bank ਦੇ ਬਿਲਕੁਲ ਸਾਹਮਣੇ।
ਬਿਲਕੁਲ ਸਾਹਮਣੇ, ਹਾਂਜੀ।
ਮੇਨ ਰੋਡ ਤੇ, ਜਿਹੜਾ ਬਰਨਾਲੇ ਤੋਂ ਬਾਜਾਖਾਨਾ ਨੂੰ ਰੋਡ ਜਾਂਦਾ।
ਫਰੰਟ ਤੇ।
ਮੇਨ ਮਾਰਕੀਟ ਦੇ ਵਿੱਚ।
ਮੇਨ ਮਾਰਕੀਟ। ਬਾਕੀ ਪਾਰਕਿੰਗ ਵੀਰੇ ਮੰਨ ਲਾ ਪੰਜਾਂ ਚਾਰਾਂ ਗੱਡੀਆਂ ਦੀ ਆਰਾਮ ਨਾਲ।
ਹਾਂ, ਇਹ ਵੀ ਗੱਲ ਹੈਗੀ ਆ ਵੀ
ਪਾਰਕਿੰਗ ਮੂਹਰੇ ਬਹੁਤ ਖੁੱਲੀ ਹੈ।
ਮੇਨ ਜਿਹੜੀ ਸਮੱਸਿਆ ਨਾ ਵੀ ਪਾਰਕਿੰਗ ਦੀ ਹੁੰਦੀ ਹੈ ਬਾਜ਼ਾਰਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਉਹ ਆਪਾਂ ਨੂੰ ਘੈਂਟ ਹੈ।
ਘੈਂਟ ਆ ਜੀ।
ਵੀ 10 ਗੱਡੀਆਂ ਆਪਣੇ ਸਾਹਮਣੇ ਖੜ ਸਕਦੀਆਂ ਨੇ।
ਬਸ ਬਸ।
ਹਨਾ?
ਹਾਂਜੀ।
ਤੇ ਲੈ ਮਿੱਤਰੋ, ਜੇ ਤੁਸੀਂ ਚਾਹੁੰਦੇ ਹੋ ਨਾ ਵੀ ਅਸੀਂ ਬਈ ਚੱਲਦਾ ਕਾਰੋਬਾਰ ਸਾਂਭਣਾ, ਅਸੀਂ ਕੱਲ ਤੋਂ ਹੀ ਪੈਸੇ ਕਮਾਉਣੇ ਸ਼ੁਰੂ ਕਰਨੇ ਆ, ਤਾਂ ਚੁੱਪ ਕਰਕੇ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਭਗਤਾ ਭਾਈ ਦੇ ਵਿੱਚ ਬਰਗਰ ਬਾਈਟਸ ਦੇ ਨਾਂ ਤੇ ਨਾ ਬਾਈ ਹੋਰਾਂ ਦਾ ਇਹ ਕੈਫੇ ਆ, ਚੱਲ ਵੀ ਬਹੁਤ ਘੈਂਟ ਰਿਹਾ, ਡੇਲੀ ਦੀ 7500 ਤੋਂ 8500 ਲਗਭਗ ਸੇਲ ਵੀ ਹੈਗੀ ਆ। ਹਾਂ, ਕਰੋ ਸੰਪਰਕ।